ਵੱਲ ਪਾਈ ਵੀ ਤਿੰਨਾਂ ਹਫ਼ਤਿਆਂ ਬਾਅਦ ਠੀਕ ਸ੍ਰੀ ਅਕਾਲ ਤਖਤ ਸਾਹਿਬ ਦੀ ਰਚਨਾ ਹੋਣੀ ਆ। ਜਿੱਦਣ ਸ੍ਰੀ ਅਕਾਲ ਤਖਤ ਸਾਹਿਬ ਦੀ ਰਚਨਾ ਹੋਵੇਗੀ, ਉਸ ਦਿਨ ਗੁਰੂ ਹਰਗੋਬਿੰਦ ਪਾਤਸ਼ਾਹ ਕੌਮ ਦੇ ਨਾਂ ਤੇ ਸੰਦੇਸ਼ ਦੇਣਗੇ। ਆਓ ਤੱਕੋ ਜੋ ਕੁਝ ਚਿੱਠੀਆਂ ਦੇ ਵਿੱਚ ਲਿਖਿਆ। ਤੇ ਮਾਝੇ ਦੇ ਖਾਸ ਤੌਰ ਤੇ ਜਰਨੈਲ, ਜਿਨ੍ਹਾਂ ਨੂੰ ਆਪਾਂ ਮਾਝੇ ਦੇ ਮਝੈਲ ਕਹਿੰਦੇ ਆ, ਮਾਝੇ ਦੇ ਮਝੈਲ ਚਿੱਠੀਆਂ ਪੜ੍ਹ ਕੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਵੱਲ ਕਿਵੇਂ ਵਹੀਰਾਂ ਕੱਤ ਰਹੇ ਆ, ਕਿਵੇਂ ਵੱਖ-ਵੱਖ ਭੇਟਾਵਾਂ ਲੈ ਕੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਨਮਸਕਾਰ ਕਰਨ ਵਾਸਤੇ ਮਾਝੇ ਦੇ ਜਰਨੈਲ ਸੂਰਮੇ ਤੁਰੇ। ਉਸ ਵੇਲੇ ਦੀ ਵਾਰਤਾ ਚੰਦਨ ਦਾ ਜੱਥਾ ਐਉਂ ਬਿਨੇ ਕਰਦਾ।
ਪਾ ਕੇ ਗਲ ਵਿੱਚ ਦੋ ਤਲਵਾਰਾਂ ਤਖਤ ਉੱਤੇ ਬਹਿ ਗਏ ਗੁਰੂ ਜੀ। ਹੋਣਾ ਸਬਰ ਵਿੱਚ ਰਹਿ ਕੇ ਨਾ ਗੁਜ਼ਾਰਾ, ਜਬਰ ਮੂਹਰੇ ਪੈਣਾ ਡਟਣਾ, ਜਬਰ ਮੂਹਰੇ ਪੈਣਾ ਡਟਣਾ।
ਮਨ ਆਪਣੇ ਬਣਾ ਕੇ ਘਰੋਂ ਤੁਰ ਪਏ ਜੰਗ ਦੇ ਪਲੇਰ ਸੂਰਮੇ। ਆ ਗਏ ਗੁਰੂ ਦੇ ਸੰਦੇਸ਼ ਤਾਈਂ ਸੁਣ ਕੇ ਮਾਝੇ ਦੇ ਦਲੇਰ ਸੂਰਮੇ, ਮਾਝੇ ਦੇ ਦਲੇਰ ਸੂਰਮੇ।
ਗੁਰੂ ਪੰਜਵੇਂ ਦੀ ਸੁਣ ਕੇ ਸ਼ਹੀਦੀ ਤੇ ਜੋਸ਼ ਨਾਲ ਡੋਲੇ ਫਰਕੇ, ਚੰਦੂ ਗਮ ਨਾਲ ਕਰੀ ਹੈ ਵਧੀਕੀ ਤੇ ਅਸਾਂ ਨਹੀਂਓ ਰਹਿਣਾ ਡਰ ਕੇ, ਤੇ ਅਸਾਂ ਨਹੀਂਓ ਰਹਿਣਾ ਡਰ ਕੇ।
ਵਾਹ ਵਾਹ ਕੇ ਖੰਡੇ ਤਲਵਾਰਾਂ ਲਿਆਉਣਗੇ ਹਨੇਰ ਸੂਰਮੇ। ਆ ਗਏ ਗੁਰੂ ਦੇ ਪੈਗਾਮ ਤਾਈਂ ਸੁਣ ਕੇ ਮਾਝੇ ਦੇ ਦਲੇਰ ਸੂਰਮੇ, ਮਾਝੇ ਦੇ ਦਲੇਰ ਸੂਰਮੇ।
ਹਾਜ਼ਰ ਹੋਏ ਸੀ ਆਣ ਕੇ ਪਹਿਲਾਂ ਤੇ ਗਿਣਤੀ ਪੰਜਾਹ ਕੁ ਦਸ ਦੇ, ਫੜ ਲਈਆਂ ਬਹੁਤਿਆਂ ਰਫਲਾਂ ਤੇ ਗੁਰੂ ਕੋਲੇ ਆਏ ਨੱਸ ਕੇ, ਤੇ ਗੁਰੂ ਕੋਲੇ ਆਏ ਨੱਸ ਕੇ।
ਹੋਈ ਪੰਜ ਸੌ ਤੋਂ ਵੱਧ ਭਾਲੀ ਗਿਣਤੀ, ਨਾ ਪਿੱਛੇ ਰਹੇ ਫੇਰ ਸੂਰਮੇ। ਆ ਗਏ ਗੁਰੂ ਦੇ ਪੈਗਾਮ ਤਾਈਂ ਸੁਣ ਕੇ ਮਾਝੇ ਦੇ ਦਲੇਰ ਸੂਰਮੇ, ਮਾਝੇ ਦੇ ਦਲੇਰ ਸੂਰਮੇ।
ਉਹ ਮੁੱਛਾਂ ਕੁੰਡੀਆਂ ਦੇ ਉੱਤੇ ਨਿੰਬੂ ਟਿਕਦੇ, ਮੁੱਛਾਂ ਕੁੰਡੀਆਂ ਦੇ ਉੱਤੇ ਨਿੰਬੂ ਟਿਕਦੇ ਤੇ ਚਿਹਰੇ ਤੇ ਜਲਾਲ ਚਮਕੇ, ਸਦਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਤੁਰੇ ਜਾਣ ਜਿੰਮੀ ਧਮਕੇ, ਤੇ ਤੁਰੇ ਜਾਣ ਜਿੰਮੀ ਧਮਕੇ।
ਜਾਣੂ ਜੰਗ ਦੇ ਬਲੀ ਸਿੰਘ ਸੂਰੇ, ਲਾਉਣੇ ਸਿੱਖੇ ਗੇਰ ਸੂਰਮੇ। ਆ ਗਏ ਗੁਰੂ ਦੇ ਪੈਗਾਮ ਤਾਈਂ ਸੁਣ ਕੇ ਮਾਝੇ ਦੇ ਦਲੇਰ ਸੂਰਮੇ, ਮਾਝੇ ਦੇ ਦਲੇਰ ਸੂਰਮੇ।
ਭਖ ਚਿਹਰਿਆਂ ਦੇ ਉੱਤੇ ਰਹੀਆਂ ਲਾਲੀਆਂ, ਡੌਲੇ ਰੇ ਫਰਕ ਜੋਰ ਚ। ਜਰ ਹੋਣੀਆਂ ਨਾ ਇਹਨਾਂ ਤੋਂ ਵਧੀਕੀਆਂ, ਮਾਣ ਮੱਤੇ ਹੈਣ ਸੂਰਮੇ, ਤੇ ਮਾਣ ਮੱਤੇ ਹੈਣ ਸੂਰਮੇ।
ਨਾ ਨਸਣਾ ਮੈਦਾਨ ਵਿੱਚੋਂ ਦੇਣਗੇ ਵੈਰੀ ਲੈਣੇ ਘੇਰ ਸੂਰਮੇ। ਆ ਗਏ ਗੁਰੂ ਦੇ ਪੈਗਾਮ ਤਾਈਂ ਸੁਣ ਕੇ ਮਾਝੇ ਦੇ ਦਲੇਰ ਸੂਰਮੇ, ਮਾਝੇ ਦੇ ਦਲੇਰ ਸੂਰਮੇ।
ਹੋਣੀ ਕੰਬਦੀ ਸਿੱਖਾਂ ਤਾਈਂ ਤੱਕ ਕੇ, ਹੋਣੀ ਕੰਬਦੀ ਸਿੱਖਾਂ ਤਾਈਂ ਤੱਕ ਕੇ, ਤੇ ਕਾਲ ਫਿਰੇ ਆਪ ਲੁਕਦਾ। ਰਣ ਭੜਥੂ ਪਾਉਣਗੇ ਸਾਰੇ, ਝੱਲ ਸਕੂ ਵੈਰੀ ਤਾਬ ਨਾ, ਤੇ ਝੱਲ ਸਕੂ ਵੈਰੀ ਤਾਬ ਨਾ।
ਲੱਗੇ ਬੇਰੀਆਂ ਦੇ ਉੱਤੋਂ ਨਾਲ ਤੇਗਾਂ ਦੇ ਝਾੜ ਦੇਣਗੇ ਬੇਰ ਸੂਰਮੇ। ਆ ਗਏ ਗੁਰੂ ਦੇ ਪੈਗਾਮ ਤਾਈਂ ਸੁਣ ਕੇ ਮਾਝੇ ਦੇ ਦਲੇਰ ਸੂਰਮੇ, ਮਾਝੇ ਦੇ ਦਲੇਰ ਸੂਰਮੇ।
ਹੋ ਗਈ ਗਿਣਤੀ ਸੀ ਪੰਜ ਸੌ ਸਿੱਖਾਂ ਦੀ, ਆਏ ਜੋ ਨਿੱਤਰ ਸੂਰਮੇ। ਖੜੇ ਹੌਸਲੇ ਬੁਲੰਦ ਸਿੱਖ ਕਰਦੇ, ਕੋਲ ਮੀਰੀ ਪੀਰੀ ਵਾਲੇ ਦੇ, ਤੇ ਕੋਲ ਮੀਰੀ ਪੀਰੀ ਵਾਲੇ ਦੇ।
ਜਿੰਨਾ ਗੁਰੂ ਦਾ ਪਿਆਰ ਲੈਣਾ ਮੌਜੀਆ, ਉਹ ਲਾਉਂਦੇ ਨਹੀਂ ਉਹ ਦੇਰ ਸੂਰਮੇ। ਆ ਗਏ ਗੁਰੂ ਦੇ ਪੈਗਾਮ ਤਾਈਂ ਸੁਣ ਕੇ ਮਾਝੇ ਦੇ ਦਲੇਰ ਸੂਰਮੇ, ਮਾਝੇ ਦੇ ਦਲੇਰ ਸੂਰਮੇ।